ਵੇ ਆ ਕੇ ਖੜਾ ਕਰ ਦਿੱਤਾ ਕੱਲ ਉਸ ਨਗਰ ਤੋਂ ਮੈਨੂੰ ਫੂਲ ਆਇਆ ਕਿ ਉਹ ਨਕਲੀ ਅਮਰਪਾਲ ਸਾਹਮਣੇ ਆਇਆ ਨਾ ਉਸੇ ਨਗਰ ਦੇ ਵਿੱਚੋਂ ਇੱਕ ਫੂਲ ਆਉਂਦਾ ਏ ਵੀ ਅਸੀਂ ਕੇਂਦਰ ਪੱਤਰ ਭੇਜਨਾ ਕਰਕੇ ਉਸ ਨਕਲੀ ਅਮਰਪਾਲ ਦਾ ਬਾਈਕਟ ਕਰ ਦਿੱਤਾ ਜਿਹੜੇ ਬੰਦੇ ਦੀ ਪਿੰਡ ਦੇ ਵਿੱਚ ਕਰਨ ਨਹੀਂ ਉਹ ਬੰਦਾ ਆ ਕੇ ਤੁਸੀਂ ਉਹਦੀ ਉਹਦੀ ਜਿਹੜੀ ਆਈਡੀਆ ਟੈਕ ਕਰਕੇ ਲੈ ਕੇ ਹੋ ਪੁਲਿਸ ਬੰਦੇ ਕਿਉਂ ਬੇਨਤੀ ਨੌਜਵਾਨਾਂ ਨੂੰ ਹੈ ਨੌਜਵਾਨੋ ਤੁਸੀਂ ਬਜ਼ੁਰਗਾਂ ਦਾ ਗੱਲ ਬਚਾਉਣੀ ਹੈ ਚੋਣ ਨਿਸ਼ਾਨ ਤੇ ਕਿੰਨੇ ਨੰਬਰ ਦੇ ਚੋਣ ਨਿਸ਼ਾਨ ਹੈ ਇਹ ਦੋ ਜਨਾਂ ਕਿਉਂਕਿ ਨਾਮ ਵੀ ਸੇਮ ਹੋਵੇਗਾ ਤੇ ਫੋਟੋ ਦਾ ਭੇਖਾ ਵੀ ਲੱਗ ਸਕਦਾ ਤੁਸੀਂ ਚੋਣ ਨਿਸ਼ਾਨ ਦਾ ਬਚੋਣੀ ਬੜੀ ਜ਼ਰੂਰੀ ਆ ਆਪਾਂ ਇਸ ਸਾਜਿਸ਼ਤਾਂ ਦੀ ਜਿਹੜਾ ਉਹਨੂੰ ਬੜੀ ਤਰੀਕੇ ਨਾਲ ਆਪਾਂ ਹਿੰਦੂ ਕਰਨਾ ਤੇ ਤਰੀਕੇ ਦੇ ਨਾਲ ਦੇਖਣਾ ਆਪਾਂ ਇਹਨਾਂ ਪੋਜੀਆਂ ਪਾਲਨ ਦੇ ਵਿੱਚ ਫਸੇ ਮਾਰੇ ਲੋਕ ਨਹੀਂ ਸੋ ਤੁਸੀਂ ਵਿਸ਼ਵਾਸ ਸਦਵਾਇਆ ਹੈ ਸਰਕਾਰ ਦੇ ਖਿਲਾਫ ਮਾਤਾ ਗੁਰਵਿੰਦਰ ਕੌਰ ਦੀ ਲੰਮੀ ਸਮੇਂ ਤੋਂ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰ ਰਹੇ ਸੀ ਸੋ ਭਾਈ ਅਮਰਪਾਲ ਸਿੰਘ ਦੀ ਖਾਲਸਾ ਅਸੀਂ ਚਾਹੁੰਦੇ ਆ ਸਾਡੇ ਵਿੱਚ ਆ ਕੇ ਵਿਚਰਨਾ ਉਸੇ ਤਰ੍ਹਾਂ ਖਾਲਸਾ ਵਿਹਿਆ ਨਿਕਲਣਾ ਫੇਰ ਨਾ ਪੰਜਾਬ ਦੇ ਮੁੱਦਿਆਂ ਨੂੰ ਛੇੜਨ ਵੇਖੋ ਹੋਰ ਸਿਆਸੀ ਮਾਤਰੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ ਮੁੱਦਿਆਂ ਦੇ ਉੱਪਰ ਆਦਿ ਵੀ ਤੁਹਾਨੂੰ ਨਾਲੇ ਲਾਈ ਜਾਣਗੇ ਬੰਦੀ ਸਿੰਘਾਂ ਵਾਸਤੇ ਤੁਹਾਨੂੰ ਨਾਲੇ ਲਾਈ ਜਾਣਗੇ ਗੁਰੂ ਗ੍ਰੰਥ ਸਾਹਿਬ ਬਾਦਸ਼ਾਹੀ ਦੀ ਜਗਦੀ ਵਾਸਤੇ ਪਾਣੀਆਂ ਦੇ ਮੁੱਦਿਆਂ ਤੇ ਪੰਜਾਬ ਦੀ ਧਰਤੀ ਦੇ ਮੁੱਦਿਆਂ ਤੇ ਪੰਜਾਬੀ ਬੋਲੀ ਦਾ ਮੁੱਦਾ ਹੈ ਇਹਨਾਂ ਉੱਪਰ ਸਿਆਸਤ ਕੀਤੀ ਜਾਂਦੀ ਹੈ ਪਰ ਇਹ ਸਿਆਸਤ ਕਰਨ ਵਾਲੇ ਨੇ ਇਹਨਾਂ ਕੋਲ ਮਸਲਿਆਂ ਦਾ ਹੱਲ ਨਹੀਂ ਕਢਦੇ ਸੋ ਭਾਈ ਅਮਰਪਾਲ ਸਿੰਘ ਜੀ ਨੇ ਉਹਨਾਂ ਪੰਜਾਬ ਆ ਕੇ ਕੱਲੀ ਨਸ਼ੇ ਬਾਰੇ ਗੱਲ ਨਹੀਂ ਕੀਤੀ ਨਸ਼ੇ ਦੇ ਉੱਪਰ ਕੰਮ ਕਰਕੇ ਵਿਖਾਇਆ ਨਸ਼ੇ ਨੂੰ ਥੱਲ ਪਾ ਕੇ ਵਿਖਾਈ ਹੈ ਤੁਸੀਂ ਅੱਜ ਵੀ ਆਪਣੇ ਰਾਕੇ ਦਾ ਸਰਵੇ ਕਰਕੇ ਦੇਖਦੇ ਹੋ ਜਿਹੜਾ ਉਹ 7-8 ਮਹੀਨੇ ਦਾ ਭਾਈ ਸਾਹਿਬੀ ਦਾ ਸਫ਼ਰ ਸੀ ਉਸ ਸਫ਼ਰ ਦੇ ਇਹਨਾਂ ਪ੍ਰਕਾਰ ਦਾ ਅਸਰ ਹੋਇਆ ਸੀ ਸੋ ਮੇਰੀਆਂ ਇੰਨੀਆਂ ਬੇਤੀਆਂ ਸੀ ਵਿਚਾਰਾ ਕਰਦੇ ਆ ਬਹੁਤ ਹੋ ਜਾਂਦੀਆਂ ਦੀ ਜਿਵੇਂ ਕਰੀਓ ਗੱਜ ਕੇ ਬੰਦੇ ਬਣਾਉਂ